ਬੱਸ ਸਾਰੀ ਖਾਲੀ ਚੱਲੀ ਏ ਤੇ ਸਵਾਰੀਆਂ ਨਹੀਂ ਬਹਾਈਆਂ ਜਲਾਲਾਬਾਦ ਤੋਂ ਜਨਾਨੀਆਂ। ਲੇਡੀ ਸਵਾਰੀਆਂ ਉਤਾਰਤੀਆਂ ਨੇ ਤਿੰਨ ਚਾਰ, ਕਹਿੰਦਾ ਜੀ ਅਸੀਂ ਰੁਕਣਾ ਨਹੀਂ ਮੋਹਣਕੀ। ਔਰ ਬੱਸ ਵੀ ਦੇਖ ਲਓ, ਸਾਰੀ ਖਾਲੀ ਏ, ਗਿਣਤੀ ਦੇ ਤਿੰਨ ਚਾਰ ਸਵਾਰੀਆਂ ਨੇ ਤੇ ਬੰਦੇ ਕੋਲ ਬਸ। ਇਹਦੇ ਨਾਲੋਂ ਤਾਂ ਚੰਗਾ ਏ ਮਾਨ ਸਾਹਿਬ, ਕਿਰਾਇਆ ਲੈ ਲਓ ਸਵਾਰੀਆਂ ਤੋਂ। ਸੀਐਮ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਏ ਵੀ ਕਿਰਾਇਆ ਲੈਣਾ ਸ਼ੁਰੂ ਕਰੋ ਸਵਾਰੀਆਂ ਤੋਂ, ਐਡਾ ਬੇਇੱਜ਼ਤ ਨਾ ਕਰੋ ਸਵਾਰੀਆਂ ਨੂੰ, ਠੀਕ ਹੈ ਨਾ? ਕੋਈ ਨਾ ਕੋਈ ਕਿਸੇ ਦੀ ਧੀ ਭੈਣ ਹੁੰਦੀ ਏ ਹਰੇਕ ਲੇਡੀਜ਼। ਇਹਦੇ ਨਾਲ ਨਾ ਕਿਰਾਇਆ ਲਓ ਸਵਾਰੀਆਂ ਤੋਂ, ਪਰ ਬੇਇੱਜ਼ਤ ਨਾ ਕਰੋ। ਖਾਲੀ ਬੱਸਾਂ ਜਾ ਰਹੀਆਂ ਤੁਹਾਡੀਆਂ, ਤੁਹਾਡੇ ਕੰਡਕਟਰ ਡਰਾਈਵਰ ਕਹਿੰਦੇ ਆ ਅਸੀਂ ਰੁਕਣਾ ਹੀ ਨਹੀਂ ਉਸ ਅੱਡੇ ਤੇ। ਜਿੱਥੋਂ ਦੀ ਲੇਡੀ ਸਵਾਰੀ ਨੇ ਕਹਿ ਦਿੱਤਾ ਜਾਣਾ ਏ, ਉੱਥੇ ਰੁਕਦੀ ਨਹੀਂ ਤੁਹਾਡੀ ਬੱਸ। ਅਸੀਂ ਘਰੋਂ ਪੰਜ ਛੇ ਜੀ ਨਿਕਲੇ ਸੀ, ਦੋ ਬੰਦੇ ਅਸੀਂ ਚੜ੍ਹ ਗਏ ਆਂ, ਬਾਕੀ ਚਾਰ ਸਵਾਰੀਆਂ ਉੱਥੇ ਰਹਿ ਗਏ ਸਾਡੀਆਂ, ਤਿੰਨ ਲੇਡੀਜ਼ ਸੀ, ਦੋ ਬੰਦੇ ਅਸੀਂ ਜਾ ਰਹੇ ਆਂ ਅੱਗੇ, ਸਾਨੂੰ ਅੱਗੇ ਕੰਮ ਸੀ ਕੋਈ, ਉਹਨਾਂ ਨੇ ਰਸਤੇ 'ਚ ਉਤਰਨਾ ਸੀ। ਹੁਣ ਜੇ ਕਦੇ ਇੱਥੇ ਲੜਾਈ ਹੁੰਦੀ ਤਾਂ ਉਹਦਾ ਕੌਣ ਜ਼ਿੰਮੇਵਾਰ ਹੁੰਦਾ, ਦੱਸੋ? ਇੱਥੇ ਕੌਣ ਗਲਤ ਹੁੰਦਾ? 100% ਇੱਥੇ ਗਲਤ ਬਣਾਉਣਾ ਹੀ ਕਈਆਂ ਨੇ ਸਵਾਰੀ ਨੂੰ, ਕਈਆਂ ਨੇ ਕਿਹਨੂੰ, ਕਈਆਂ ਨੇ ਕਿਹਨੂੰ। ਇਹ ਕੰਡਕਟਰ ਡਰਾਈਵਰਾਂ ਨੇ ਕੀ ਸਮਝ ਰੱਖਿਆ, ਰਾਜ ਹੀ ਬਣਾ ਲਿਆ ਆਪਦਾ ਵੀ ਸਾਡੀਆਂ ਹੀ ਨੇ। ਹਾਲਾਂਕਿ ਮੈਂ ਵੀ ਡਰਾਈਵਰ ਹਾਂ, ਇਸੇ ਮਹਿਕਮੇ ਨਾਲ ਜੁੜਿਆ ਹੋਇਆ, ਪਰ ਨਹੀਂ ਯਾਰ, ਸ਼ਰਮ ਕਰੋ ਯਾਰ। ਆਪਾਂ ਨੂੰ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ, ਆਪਾਂ ਤਰੀਕੇ ਢੰਗ ਨਾਲ ਨਿਭਾਈਏ। ਜਦੋਂ ਸਰਕਾਰ ਨੇ ਆਪਾਂ ਨੂੰ ਫ੍ਰੀ ਕਰ ਰੱਖਿਆ ਸਵਾਰੀਆਂ ਨੂੰ, ਲੇਡੀ ਸਵਾਰੀਆਂ ਨੂੰ ਕਿਰਾਏ ਤੇ, ਆਪਾਂ ਕੌਣ ਆ? ਆਪਣਾ ਕੀ ਹੱਕ ਹੈ ਆਪਾਂ ਕਿਸੇ ਦੀ ਬੇਇੱਜ਼ਤ ਕਰੀਏ ਜਾਂ ਆਪਾਂ ਕਹੀਏ ਰੁਕਣੀ ਨਹੀਂ, ਕਰਨੀ ਨਹੀਂ? ਹੁਣ ਹਰੇਕ ਅੱਡੇ ਤੇ ਬੱਸ ਰੋਕੀ ਇਹਨੇ, ਕੋਈ ਅੱਡਾ ਨਹੀਂ ਛੱਡਿਆ, ਜੀਵਾਂ ਅਰਾਈਂ, ਗੋਲੂ ਕਾ, ਪਿੰਡੀ, ਹਰੇਕ ਅੱਡੇ ਤੇ ਰੁਕਦਾ ਆਉਂਦਾ। ਤੇ ਉੱਥੇ ਸਵਾਰੀ ਨੇ ਮੋਹਣਕੀ ਦਾ ਨਾਂ ਲਿਆ ਤੇ ਕਹਿੰਦਾ ਮੈਂ ਰੋਕਣੀ ਨਹੀਂ, ਤੇ ਬੱਸ ਸਾਰੀ ਖਾਲੀ ਜਾਣ ਡਈ ਏ। ਮਗਰ ਦੀਆਂ ਸੀਟਾਂ ਵੀ ਸਾਰੀਆਂ ਖਾਲੀ, ਗਿਣਤੀ ਦੇ ਪੰਜ ਸੱਤ ਸਵਾਰੀਆਂ ਸਾਰੀਆਂ ਵਿੱਚ ਬੱਸ। ਬੱਸ ਦਾ ਨੰਬਰ ਵੀ ਤੁਹਾਨੂੰ ਮੈਂਸ਼ਨ ਕਰਾਂਗਾ ਮੈਂ ਫੇਸਬੁੱਕ 'ਚ, ਉੱਥੇ ਥੱਲੇ ਉਤਰ ਕੇ ਨੰਬਰ ਪਾਵਾਂਗਾ, ਨੰਬਰ ਦੀ ਵੀਡੀਓ ਬਣਾ ਕੇ ਤੁਹਾਨੂੰ ਨਾਲ ਅਟੈਚ ਕਰਾਂਗਾ ਬੱਸ ਦਾ।